ਜਿਵੇਂ ਦਾ ਧਰਮ ਕਰੋਗੇ ਓਵੇਂ ਦਾ ਹੀ ਫਲ ਮਿਲੇਗਾ। ਇਹ ਕਹਾਵਤ ਅਸੀਂ ਸਾਰੇ ਨਹੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਵਾਰ ਸੁਣੀ ਹੋਵੇਗੀ। ਪਰ ਕੀ ਸੱਚੀਓ ਤੁਸੀਂ ਦਿਲ ਤੋਂ ਮੰਨਦੇ ਹੋ ਕਿ ਚੰਗੇ ਕਰਮਾਂ ਦਾ ਫਲ ਚੰਗਾ ਹੀ ਹੁੰਦਾ ਹੈ? ਮੈਨੂੰ ਪਤਾ ਹੁਣ ਅੰਦਰੋਂ ਕੋਈ ਸਪਸ਼ਟ ਉੱਤਰ ਨਹੀਂ ਆਉਂਦਾ ਹੋਣਾ। ਕਿਉਂਕਿ ਅਸੀਂ ਆਪਣੇ ਆਸ-ਪਾਸੇ ਇਹੋ ਜਿਹੇ ਬਹੁਤ ਲੋਕਾਂ ਨੂੰ ਦੇਖਦੇ ਹਾਂ ਜੋ ਕਿ ਜ਼ਿੰਦਗੀ ਭਰ ਚੰਗੇ ਕਰਮ ਕਰਦੇ ਰਹਿੰਦੇ ਨੇ। ਪਰ ਇਸ ਦੇ باوجود ਵੀ ਉਹਨਾਂ ਨੂੰ ਚੰਗੇ ਫਲ ਮਿਲ ਨਹੀਂ ਪਉਂਦੇ ਇੱਕ ਲੜਕਾ ਬਹੁਤ ਮਿਹਨਤ ਕਰਦਾ ਹੈ ਪੇਪਰਾਂ ਵਿੱਚੋਂ ਪਾਸ ਹੁੰਦਾ ਹੀ ਪਰ ਉਹਨਾਂ ਪੇਪਰਾਂ ਦੇ ਨਤੀਜੇ ਵਿੱਚ ਉਸ ਦੇ ਨਿਰਾਸ਼ਾ ਹੀ ਹੱਥ ਲੱਗਦੀ ਹੈ ਤਾਂ ਫਿਰ ਹੁਣ ਇਸ ਤੋਂ ਤਾਂ ਇਹੀ ਸਾਬਤ ਹੁੰਦਾ ਹੈ ਕਿ ਜਿੰਨਾ ਮਹਾਪੁਰਸ਼ਾਂ ਨੇ ਇਹ ਕਿਹਾ ਹੈ ਕਿ ਚੰਗੇ ਕਰਮਾਂ ਦਾ ਫਲ ਚੰਗਾ ਹੀ ਹੁੰਦਾ ਹੈ ਜਾਂ ਤਾਂ ਉਹ ਮਹਾਪਰ ਸਿਦਾਰਥ ਸੀ ਜਾਂ ਫਿਰ ਅਸੀਂ ਆਪਣੇ ਕਰਮਾਂ ਦਾ ਲੇਖਾ ਜੋਖਾ ਸਮਝ ਹੀ ਨਹੀਂ ਪਾਉਂਦੇ ਪਰ ਦੋਸਤੋ ਚਿੰਤਾ ਨਾ ਕਰੋ ਅੱਜ ਦੀ ਇਹ ਕਹਾਣੀ ਸੁਣਨ ਤੋਂ ਬਾਅਦ ਕਰਮਾਂ ਦੇ ਬਾਰੇ ਤੁਹਾਡੀ ਸੋਚ ਤੁਹਾਡੀ ਦ੍ਰਿਸ਼ਟੀ ਇੱਕਦਮ ਸਪਸ਼ਟ ਹੋ ਜਾਵੇਗੀ ਕਹਾਣੀ ਨੂੰ ਆਖਰ ਤੱਕ ਸੁਣਨ ਤੋਂ ਬਾਅਦ ਵੀ ਜੇਕਰ ਤੁਹਾਡੇ ਮਨ ਵਿੱਚ ਕਰਮਾਂ ਦੇ ਬਾਰੇ ਕੋਈ ਵੀ ਸਵਾਲ ਰਹਿ ਜਾਂਦਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਪੁੱਛਿਓ ਕਿਉਂਕਿ ਤੁਹਾਡੇ ਸਵਾਲ ਜੀ ਸਾਨੂੰ ਹੋਰ ਸੋਚਣ ਲਈ ਮਜਬੂਰ ਕਰਦੇ ਨੇ ਬੜੇ ਪੁਰਾਣੇ ਸਮੇਂ ਦੀ ਗੱਲ ਹੈ ਕਿਸੇ ਪਿੰਡ ਵਿੱਚ ਰਾਮੂ ਤੇ ਰਾਜਨਾਮ ਦੇ ਦੋ ਭਰਾ ਰਹਿੰਦੇ ਸੀ ਪੂਰਾ ਪਿੰਡ ਜਾਣਦਾ ਸੀ ਕਿ ਉਹ ਕਹਿਨੋ ਹੀ ਭਰਾ ਸੀ ਪਰ ਭਰਾਵਾਂ ਵਰਗਾ ਉਹਨਾਂ ਦੋਨਾਂ ਵਿੱਚ ਕੁਝ ਨਹੀਂ ਸੀ ਰਾਮੂ ਵੱਡਾ ਸੀ ਤੇ ਰਾਜ ਤੋਂ ਉਹ ਬਹੁਤ ਤੇਜ਼ ਤੇ ਚਲਾਕ ਵੀ ਸੀ ਉਸਨੇ ਰਾਜ ਦੇ ਹਿੱਸੇ ਦੀ ਜ਼ਮੀਨ ਵੀ ਖੁਦ ਹੀ ਹੜਪ ਲਈ ਸੀ ਇਸੇ ਲਈ ਰਾਜ ਦੇ ਪਰਿਵਾਰ ਨੂੰ ਬਹੁਤ ਹੀ ਕਸ਼ਟ ਦੇ ਦਿਨ ਜੱਲਣੇ ਪੈ ਰਹੇ ਸੀ ਰਾਜ ਦੀ ਪਤਨੀ ਦੀ ਅਕਸਰ ਬਿਮਾਰ ਰਹਾ ਕਰਦੀ ਤੇ ਉਸ ਦੇ ਕੋਲ ਉਸ ਦੇ ਇਲਾਜ ਤੱਕ ਦੇ ਪੈਸੇ ਵੀ ਨਹੀਂ ਸੀ ਪਰ ਰਾਜ ਬਹੁਤ ਹੀ ਸ਼ੀਤਲ ਸੁਭਾਅ ਦਾ ਮਾਲਕ ਸੀ ਉਹ ਕਦੇ ਕਿਸੇ ਨਾਲ ਬੁਰਾ ਨਹੀਂ ਸੀ ਕਰਦਾ ਪਰ ਉਸ ਦੇ ਮਨ ਵਿੱਚ ਅਕਸਰ ਇਹ ਸਵਾਲ ਉੱਠਿਆ ਕਰਦਾ ਕਿ ਮੈਂ ਕਿਸੇ ਦਾ ਬੁਰਾ ਨਹੀਂ ਕਰਦਾ ਕਿਸੇ ਦਾ ਬੁਰਾ ਸੋਚਦਾ ਤੱਕ ਨਹੀਂ ਤਾਂ ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਹੁੰਦਾ ਹੈ ਕਿਉਂ ਮੇਰੀ ਪਤਨੀ ਹਮੇਸ਼ਾ ਬਿਮਾਰ ਹੀ ਰਹਿੰਦੀ ਹੈ ਕਿਉਂ ਮੇਰੇ ਕੋਲ ਇੰਨੇ ਵੀ ਪੈਸੇ ਨਹੀਂ ਕਿ ਮੈਂ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਚਲਾ ਸਕਾਂ ਕਿਉਂ ਮੈਨੂੰ ਮੇਰੇ ਕਰਮਾਂ ਦਾ ਫਲ ਨਹੀਂ ਮਿਲ ਰਿਹਾ ਇੱਕ ਮੇਰਾ ਭਰਾ ਇੰਨਾ ਲਾਲਚੀ ਹੈ ਦੁਸ਼ਟ ਹੈ ਇੰਨਾ ਚਲਾਕ ਹੈ ਉਹ ਹਮੇਸ਼ਾ ਮਜ਼ੇ ਵਿੱਚ ਰਹਿੰਦਾ ਹੈ ਉਸ ਨੂੰ ਤਾਂ ਕੋਈ ਪਰੇਸ਼ਾਨੀ ਨਹੀਂ ਉਹ ਸੋਚਣ ਲੱਗਾ ਕਿ ਸ਼ਾਇਦ ਬੁਰੇ ਕਰਮਾਂ ਦਾ ਫਲ ਚੰਗਾ ਮਿਲਦਾ ਹੈ ਚੰਗੇ ਕਰਮਾਂ ਦਾ ਫਲ ਚੰਗਾ ਨਹੀਂ ਮਿਲਦਾ ਤੇ ਹੌਲੀ ਹੌਲੀ ਇਹ ਸ਼ੱਕ ਉਸ ਦੇ ਮਨ ਵਿੱਚ ਘਰ ਘਰ ਲੱਗਾ ਸੋ ਉਸੇ ਪਿੰਡ ਤੋਂ ਥੋੜਾ ਦੂਰ ਇੱਕ ਸੰਿਆਸੀ ਆਪਣੀ ਕੁਟਿਆ ਬਣਾ ਕੇ ਰਿਹਾ ਕਰਦਾ ਸੀ ਜਦੋਂ ਵੀ ਉਹ ਸੰਿਆਸੀ ਪਿੰਡ ਵਿੱਚ ਗਜਾ ਕਰ ਲਈ ਹੁੰਦਾ ਤਾਂ ਸਭ ਨੂੰ ਇੱਕ ਹੀ ਗੱਲ ਆਖਦਾ ਕਿ ਜੋ ਤੂੰ ਕੀਤਾ ਉਹ ਤੇਰੇ ਹਿੱਸੇ ਜੋ ਮੈਂ ਕੀਤਾ ਉਹ ਮੇਰੇ ਹਿੱਸੇ ਰਾਜਸ ਗੱਲ ਦਾ ਮਤਲਬ ਕਦੇ ਨਹੀਂ ਸਮਝ ਪਾਇਆ ਇੱਕ ਦਿਨ ਜਦੋਂ ਉਹ ਬਹੁਤ ਡੂੰਗੀ ਚਿੰਤਾ ਵਿੱਚ ਡੁੱਬਿਆ ਹੋਇਆ ਸੀ ਤਾਂ ਉਸਦੇ ਕੰਨਾਂ ਵਿੱਚ ਫਿਰ ਇਹੀ ਬੋਲ ਪਏ ਜੋ ਤੂੰ ਕੀਤਾ ਉਹ ਤੇਰੇ ਹਿੱਸੇ ਜੋ ਮੈਂ ਕੀਤਾ ਉਹ ਮੇਰੇ ਹਿੱਸੇ ਜਿਵੇਂ ਹੀ ਇਹ ਸ਼ਬਦ ਰਾਜ ਦੇ ਕੰਨਾਂ ਵਿੱਚ ਪਏ ਉਹ ਗੁੱਸੇ ਨਾਲ ਭੜਕ ਉੱਠਿਆ ਅਸਨੇ ਗੁੱਸੇ ਨਾਲ ਉਸ ਸੰਿਆਸੀ ਨੂੰ ਕਿਹਾ ਕਿ ਮਹਾਤਮਾ ਜੀ ਤੁਸੀਂ ਹਮੇਸ਼ਾ ਇੱਕ ਹੀ ਗੱਲ ਦੀ ਰੱਟ ਲਗਾਈ ਜਾਂਦੇ ਰਹਿੰਦੇ ਹੋ ਜਿਹਦਾ ਕੋਈ ਮਤਲਬ ਨਹੀਂ ਹੈ ਜੇ ਤੁਹਾਡੀ ਇਹ ਗੱਲ ਸੱਚੀ ਹੁੰਦੀ ਤਾਂ ਮੈਨੂੰ ਵੀ ਵੇਖ ਲਓ ਮੈਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਚੰਗੇ ਕਰਮ ਕਰਦਾ ਆਂ ਤਾਂ ਮੇਰੇ ਹਿੱਸੇ 'ਤੇ ਚੰਗੇ ਹੀ ਫਲ ਹੋਣੇ ਚਾਹੀਦੇ ਸੀ ਨਾ ਪਰ ਮੈਨੂੰ ਕੋਈ ਚੰਗਾ ਫਲ ਪ੍ਰਾਪਤ ਨਹੀਂ ਹੋਇਆ ਮੇਰੀ ਪਤਨੀ ਹਮੇਸ਼ਾ ਬਿਮਾਰ ਰਹਿੰਦੀ ਹੈ ਥਾਂ ਤੱਕ ਦੇ ਪੈਸੇ ਨਹੀਂ ਹੁੰਦੇ ਸਾਡੇ ਕੋਲ ਉਸ ਸੰਿਆਸੀ ਨੇ ਬੜੇ ਹੀ ਸ਼ਾਂਤ ਤਰੀਕੇ ਨਾਲ ਕਿਹਾ ਕਿ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਤੂੰ ਹਾਲਾਤਾਂ ਤੋਂ ਹਾਰ ਮੰਨ ਚੁੱਕਿਆ ਹੈ ਔਖੇ ਹਾਲਾਤਾਂ ਨੇ ਤੇਰੀ ਸੋਚ ਉੱਪਰ ਡੂੰਘਾ ਅਸਰ ਪਾਇਆ ਹੈ ਬੁਰੇ ਸਮੇਂ ਨੇ ਤੇਰੀ ਸੋਚ ਨੂੰ ਬਦਲ ਕੇ ਰੱਖ ਦਿੱਤਾ ਹੈ ਤੂੰ ਇੱਕ ਕੰਮ ਕਰੀਂ ਅੱਜ ਸ਼ਾਮ ਨੂੰ ਕੁਝ ਫਲ ਲੈ ਕੇ ਮੇਰੀ ਕੁਟਿਆ ਆਮੀ ਮੈਂ ਤੇਰੇ ਸਾਰੇ ਸਵਾਲਾਂ ਦੇ ਜਵਾਬ ਦੇ ਮੰਗਾ। ਐਨਾ ਕਹਿ ਕੇ ਉਹ ਸਿਆਸੀ ਅਗਲੇ ਘਰ ਹੋ ਤੜਿਆ। ਸ਼ਾਮ ਨੂੰ ਰਾਜ ਨੇ ਕੁਝ ਫਲ ਖਰੀਦੇ ਤੇ ਪਿੰਡ ਤੋਂ ਦੂਰ ਉਸ ਸਿਆਸੀ ਦੀ ਕੁਟਿਆਵਲ ਤੁਰ ਪਿਆ। ਜਿਵੇਂ ਜਿਵੇਂ ਉਹ ਰਸਤੇ ਉੱਪਰ ਅੱਗੇ ਵੱਧ ਰਿਹਾ ਸੀ ਉਸ ਨੂੰ ਅਨੰਤ ਸ਼ਾਂਤੀ ਦਾ ਅਨੁਭਵ ਹੋ ਰਿਹਾ ਸੀ। ਕਿਉਂਕਿ ਰਸਤਾ ਲੰਬਾ ਸੀ। ਇਸ ਦਿਓਸ ਵਿੱਚ ਕੋਈ ਹਲਚਲ ਨਹੀਂ ਸੀ। ਬਸ ਰਸਤੇ ਉੱਪਰ ਕੁਝ ਲੰਗੂਰ ਤੇ ਬਾਂਦਰ ਦਿਖਾਈ ਦੇ ਰਹੇ ਸੀ ਰਾਜਦੇਵ ਮਨ ਵਿੱਚ ਖਿਆਲ ਆਇਆ ਇਹੋ ਕੁਝ ਫਲ ਇਹਨਾਂ ਲੰਗੂਰਾਂ ਤੇ ਬਾਂਦਰਾਂ ਨੂੰ ਖਿਲਾ ਦੇਵੇ ਪਰ ਫਿਰ ਉਹ ਸੋਚਦਾ ਹੈ ਕਿ ਜੇਕਰ ਮੈਂ ਫਲ ਲੈ ਕੇ ਸੰਿਆਸੀ ਕੋ ਨਾ ਗਿਆ ਤਾਂ ਮੇਰੇ ਸਵਾਲਾਂ ਦੇ ਜਵਾਬ ਮੈਨੂੰ ਨਹੀਂ ਮਿਲਣਗੇ ਐਸ ਲਈ ਉਹ ਨਾ ਫਲਾਂ ਨੂੰ ਬਾਂਦਰਾਂ ਤੋਂ ਬਚਾਉਂਦਾ ਹੋਇਆ ਉਸ ਸੰਿਆਸੀ ਦੀ ਕੋਠੀਆ ਵਿੱਚ ਪਹੁੰਚ ਗਿਆ ਜਿਵੇਂ ਹੀ ਰਾਜ ਉਸ ਕੁਟਿਆ ਵਿੱਚ ਪਹੁੰਚਿਆ ਤਾਂ ਅਚਾਨਕ ਸੰਿਆਸੀ ਬੋਲਿਆ ਕਿ ਜੇਕਰ ਮਾਨਵਤ ਸੀ ਤਾਂ ਇਹ ਫਲ ਖਵਾਏ ਕਿਉਂ ਨਹੀਂ ਬਾਂਦਰਾਂ ਨੂੰ ਇਹ ਸੁਣ ਕੇ ਰਾਜ ਹੈਰਾਨ ਹੋ ਗਿਆ ਕਿ ਸੰਿਆਸੀ ਨੂੰ ਕਿਵੇਂ ਪਤਾ ਲੱਗਿਆ ਕਿ ਮੇਰੇ ਮਾਨ ਵਿੱਚ ਬਾਂਦਰਾਂ ਨੂੰ ਫਲ ਖਵਾਉਣ ਦੀ ਇੱਛਾ ਉੱਠੀ ਸੀ ਉਸ ਨੇ ਮਹਾਤਮਾ ਨੂੰ ਪੁੱਛਿਆ ਕਿ ਮਹਾਤਮਾ ਜੀ ਤੁਹਾਨੂੰ ਕਿਵੇਂ ਪਤਾ ਕਿ ਮੈਂ ਬਾਂਦਰਾਂ ਨੂੰ ਇਹ ਫਲ ਘੁਮਾਉਣਾ ਚਾਹੁੰਦਾ ਸੀ। ਸੰਿਆਸੀ ਨੇ ਬੜੀ ਨਿਮਰਤਾ ਤੇ ਸ਼ਾਂਤੀ ਨਾਲ ਕਿਹਾ ਕਿ ਜ਼ਰੂਰੀ ਇਹ ਨਹੀਂ। ਕਿ ਮੈਨੂੰ ਕਿਵੇਂ ਪਤਾ ਚੱਲਿਆ? ਅਸੀਂ ਤਾਂ ਸੰਿਆਸੀ ਆਂ। ਸਭ ਦੇ ਮਨ ਦੀ ਗੱਲ ਪੜ ਲੈਂਦੇ ਆਂ। ਜ਼ਰੂਰੀ ਇਸ ਗੱਲ ਨੂੰ ਸਮਝਣਾ ਹੈ ਕਿ ਜਿਵੇਂ ਇੱਕ ਬੱਚਾ ਹਜ਼ਾਰਾਂ گاਵਾਂ ਦੇ ਵਿੱਚੋਂ ਆਪਣੀ ਮਾਂ ਨੂੰ ਲੱਭ ਲੈਂਦਾ ਹੈ। ਉਸੇ ਤਰ੍ਹਾਂ ਕਰਮ ਆਪਣੇ ਕਰਤਾ ਨੂੰ ਲੱਭ ਹੀ ਲੈਂਦਾ ਹੈ। ਇਕ ਕਰਮ ਮੇਰੇ ਹੀ ਹੱਥੋਂ ਹੋਣਾ ਲਿਖਿਆ ਸੀ ਤੇ ਇਹ ਕਹਿੰਦੇ ਹੋਏ ਸੰਿਆਸੀ ਨੇ ਉਸਦੇ ਹੱਥ ਵਿੱਚੋਂ ਫਲ ਫੜ ਕੇ ਬੰਦਨਾਂ ਨੂੰ ਖੋਵਣੇ ਸ਼ੁਰੂ ਕਰ ਦਿੱਤੇ ਅਰਾਜਸ ਗੱਲ ਦਾ ਮਤਲਬ ਸਮਝ ਨਹੀਂ ਪਾਇਆ ਐਸ ਲਈ ਉਸਨੇ ਮਹਾਤਮਾ ਨੂੰ ਸਵਾਲ ਕੀਤਾ ਕਿ ਮੈਂ ਤੁਹਾਡੀ ਗੱਲ ਦਾ ਮਤਲਬ ਸਮਝ ਨਹੀਂ ਪਾਇਆ ਕਿਰਪਾ ਕਰੋ ਮੈਨੂੰ ਉਸ ਗੱਲ ਦਾ ਵਿਸਥਾਰ ਰੂਪ ਵਿੱਚ ਮਤਲਬ ਸਮਝਾਓ ਸੰਿਆਸੀ ਨੇ ਬੜੀ ਸ਼ਾਂਤ ਆਵਾਜ਼ ਵਿੱਚ ਕਹਿਣਾ ਸ਼ੁਰੂ ਕੀਤਾ ਇਹ ਰਾਤ ਮਨੁੱਖ ਨੂੰ ਹਮੇਸ਼ਾ ਇਹੀ ਲੱਗਦਾ ਹੈ ਕਿ ਉਹ ਹੀ ਕਰਨ ਵਾਲਾ ਹੈ ਉਹ ਹੀ ਕਰਤਾ ਹੈ ਤੇ ਉਹ ਹੀ ਕਰਮ ਕਰੇਗਾ ਪਰ ਸਮਝਣ ਵਾਲੀ ਗੱਲ ਇਹ ਹੁੰਦੀ ਹੈ ਕਿ ਕਰਮ ਤੁਹਾਡਾ ਖੁਦ ਚੁਣავ ਕਰਦਾ ਹੈ ਤੁਸੀਂ ਕਰਮ ਦਾ ਚੋਣ ਨਹੀਂ ਕਰਦੇ ਜੇਕਰ ਤੁਸੀਂ ਕਿਸੇ ਚੰਗੇ ਕਰਮ ਨੂੰ ਕਰਨ ਦੇ ਯੋਗ ਤਾਂ ਹਜ਼ਾਰਾਂ ਲੋਕਾਂ ਦੇ ਵਿੱਚੋਂ ਕਰਮ ਤੁਹਾਨੂੰ ਆਪਣੇ ਆਪ ਲੱਭ ਕੇ ਕੱਢ ਲਵੇਗਾ। ਅਸਲੀ ਯੋਗ ਬਣਨ ਉੱਪਰ ਧਿਆਨ ਦਿਓ। ਕਰਮ ਕਰਨ ਤੇ ਧਿਆਨ ਨਾ ਦਿਓ। ਜੇਕਰ ਤੁਸੀਂ ਸਿਰਫ ਕਰਮ ਕਰਨ ਤੇ ਧਿਆਨ ਦਿਓਗੇ ਤਾਂ ਕਦੇ ਯੋਗ ਨਹੀਂ ਬਣ ਪਾਓਗੇ। ਯੋਗ ਬਣ ਵਾਸਤੇ ਜਿਹੜੇ ਕਰਮਾਂ ਦੀ ਲੋੜ ਹੁੰਦੀ ਹੈ ਪਹਿਲਾਂ ਉਹਨਾਂ ਛੋਟੇ-ਛੋਟੇ ਕਰਮਾਂ ਨੂੰ ਕਰਨਾ ਸ਼ੁਰੂ ਕਰੋ। ਤੇ ਜਦੋਂ ਤੁਸੀਂ ਯੋਗ ਬਣ ਜਾਓਗੇ ਤਾਂ ਫਿਰ ਵੱਡਾ ਕਰਮ ਜਾਂ ਕਹਿ ਲਓ ਮੁੱਖ ਧਰਮ ਜਾਂ ਫਿਰ ਜਿਹੜੇ ਕਰਮ ਵਾਸਤੇ ਤੁਸੀਂ ਬਣੇ ਹੋ ਉਹ ਕਰਮ ਤੁਹਾਡੇ ਕੋਲ ਖੁਦ ਚੱਲ ਕੇ ਆਵੇਗਾ ਉਦਾਹਰਨ ਦੇ ਲਈ ਤੁਸੀਂ ਇਹਨਾਂ ਬਾਂਦਰਾਂ ਨੂੰ ਹੀ ਵੇਖ ਲੈ ਇਹਨਾਂ ਬਾਂਦਰਾਂ ਨੇ ਛੋਟੇ ਛੋਟੇ ਕਰਮ ਕਰਕੇ ਰੁੱਖਾਂ ਉੱਪਰ ਚੜ੍ਹਨਾ ਸਿੱਖਿਆ ਛਾਲਾਂ ਮਾਰਨੀਆਂ ਸਿੱਖੀਆਂ ਤੇ ਇਸੇ ਤਰ੍ਹਾਂ ਛੋਟੇ ਛੋਟੇ ਕਰਮ ਕਰਦੇ ਹੋਏ ਇਹ ਮੇਰੇ ਤੱਕ ਪਹੁੰਚ ਗਏ ਤੇ ਮੇਰੇ ਤੱਕ ਪਹੁੰਚਣ ਤੋਂ ਬਾਅਦ ਇਹਨਾਂ ਕੋਲ ਇਹਨਾਂ ਦਾ ਭੋਜਨ ਖੁਦ ਹੀ ਪਹੁੰਚ ਗਿਆ। ਇਸ ਲਈ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਛੋਟੇ-ਛੋਟੇ ਕੰਮ ਕਰਦੇ ਹੋਏ ਆਪਣੇ ਆਪ ਨੂੰ ਉਸ ਯੋਗ ਬਣਾਉਂਦੇ ਜਾਓ। ਤੇ ਜਦੋਂ ਤੁਸੀਂ ਯੋਗ ਬਣ ਜਾਓਗੇ ਤਾਂ ਆਪਣੇ ਆਪ ਤੁਹਾਨੂੰ ਇੱਕ ਵੱਡਾ ਟੀਚਾ ਮਿਲ ਜਾਵੇਗਾ। ਸੰਿਆਸੀ ਨੇ ਅਗਲੀ ਗੱਲ ਕਹਿਣੀ ਸ਼ੁਰੂ ਕੀਤੀ ਜੋ ਕਿ ਬਹੁਤ ਹੀ ਜ਼ਰੂਰੀ ਸੀ ਧਿਆਨ ਲਗਾ ਕੇ ਸੁਣੋ। ਜੇਕਰ ਤੁਸੀਂ ਯੋਗ ਬਣਨ ਦੇ ਲਈ ਕਰਮ ਨਹੀਂ ਕਰੋਗੇ ਤਾਂ ਦੂਸਰੇ ਲੋਕਾਂ ਦੇ ਕਰਮ ਵੀ ਤੁਹਾਨੂੰ ਪ੍ਰਭਾਵਿਤ ਕਰਨ ਲੱਗਣਗੇ ਉਦਾਹਰਨ ਦੇ ਲਈ ਤੇਰੀ ਪਤਨੀ ਕਈ ਦਿਨਾਂ ਤੋਂ ਬਿਮਾਰ ਹੈ ਤੂੰ ਅਕਸਰ ਇਹੀ ਸੋਚਦਾ ਹੈ ਕਿ ਮੈਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲ ਰਹੀ ਹੈ ਪਰ ਸਮਝਣ ਵਾਲੀ ਗੱਲ ਇਹ ਹੁੰਦੀ ਹੈ ਕਿ ਤੇਰੀ ਪਤਨੀ ਆਪਣੇ ਕਰਮਾਂ ਦੀ ਵਜ੍ਹਾ ਨਾਲ ਬਿਮਾਰ ਹੈ ਨਾ ਕਿ ਤੇਰੇ ਕਰਮਾਂ ਦੀ ਵਜ੍ਹਾ ਨਾਲ ਤੇਰੇ ਕਰਮ ਤਾਂ ਚੰਗੇ ਨੇ ਪਰ ਕੀ ਪਤਾ ਤੇਰੀ ਪਤਨੀ ਦੇ ਕਰਮ ਅਤੀਤ ਵਿੱਚ ਚੰਗੇ ਨਾ ਰਹੇ ਹੋ ਜਿਨ੍ਹਾਂ ਦੀ ਵਜ੍ਹਾ ਨਾਲ ਉਹ ਬਿਮਾਰ ਹੋ ਗਈ ਹੋਵੇ ਤੇ ਤੇਰੀ ਪਤਨੀ ਦੇ ਕਰਮਾਂ ਦੀ ਵਜ੍ਹਾ ਨਾਲ ਤੈਨੂੰ ਵੀ ਦੁੱਖ ਚੱਲਣਾ ਪੈ ਰਿਹਾ ਹੈ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਮਨੁੱਖ ਆਪਣੇ ਬੱਚਿਆਂ ਦੀ ਵਜ੍ਹਾ ਨਾਲ ਆਪਣੇ ਪਰਿਵਾਰ ਦੀ ਵਜ੍ਹਾ ਨਾਲ ਇਹਨਾਂ ਸਭ ਦੀ ਵਜ੍ਹਾ ਨਾਲ ਖੁਦ ਦੁੱਖ ਚੱਲ ਰਹੇ ਹੁੰਦੇ ਨੇ ਪਰ ਥੋੜਾ ਸੋਚ ਜੇਕਰ ਤੂੰ ਯੋਗ ਹੁੰਦਾ ਤਾਂ ਤੂੰ ਆਪਣੀ ਪਤਨੀ ਦਾ ਖੁਦ ਇਲਾਜ ਕਰਵਾ ਲੈਂਦਾ ਉਸ ਦੀ ਬਿਮਾਰੀ ਨੂੰ ਦੂਰ ਕਰ ਦਿੰਦਾ ਤੇ ਕੀ ਪਤਾ ਜੇ ਤੂੰ ਯੋਗ ਹੁੰਦਾ ਤਾਂ ਤੇਰਾ ਕਿਸੇ ਹੋਰ ਇਸਤਰੀ ਨਾਲ ਵਿਆਹ ਹੋਇਆ ਹੁੰਦਾ ਜੋ ਬਿਲਕੁਲ ਤੰਦਰੁਸਤ ਹੁੰਦੀ ਪਰ ਤੂੰ ਯੋਗ ਨਹੀਂ ਸੀ ਇਸ ਲਈ ਤੂੰ ਆਪਣੀ ਪਤਨੀ ਦੀ ਵਜ੍ਹਾ ਨਾਲ ਖੁਦ ਦੁੱਖ ਝੱਲ ਰਿਹਾ ਹੈ ਜੇਕਰ ਤੂੰ ਯੋਗ ਬਣ ਜਾਵੇਂਗਾ ਤਾਂ ਦੂਸਰੇ ਲੋਕਾਂ ਦੇ ਕਰਮ ਤੈਨੂੰ ਪ੍ਰਭਾਵਿਤ ਨਹੀਂ ਕਰ ਪਾਉਣਗੇ ਸੰਿਆਸੀ ਨੇ ਰਾਜ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਯਾਦ ਰੱਖੀ ਰਾਜ ਤੁਹਾਨੂੰ ਉਹ ਨਹੀਂ ਮਿਲਦਾ ਜੋ ਤੁਸੀਂ ਚਾਹੁੰਦੇ ਹੋ ਬਲਕਿ ਉਹ ਮਿਲਦਾ ਹੈ ਜਿਹਦੇ ਤੁਸੀਂ ਯੋਗ ਕਾਬਲ ਹੋ ਐਸ ਲਈ ਆਪਣੀ ਕਾਬਲੀਅਤ ਨੂੰ ਵਧਾਉਣ ਤੇ ਕੰਮ ਕਰੋ ਉਸ ਦੇ ਨਹੀਂ ਕਰਮ ਕਰੋ ਕਰਮਾਂ ਦਾ ਫਲ ਪਾਉਣ ਲਈ ਕਦੇ ਵੀ ਕਰਮ ਨਾ ਕਰੋ ਰਾਜ ਨੇ ਸੰਿਆਸੀ ਨੂੰ ਬੜੀ ਨਿਮਰਤਾ ਨਾਲ ਇੱਕ ਸਵਾਲ ਪੁੱਛਿਆ ਕਿ ਮਹਾਤਮਾ ਜੀ ਮੈਨੂੰ ਇਹ ਦੱਸਣ ਦੀ ਖੇਚਲ ਕਰੋ ਕਿ ਮੈਂ ਆਪਣੀ ਯੋਗਤਾ ਕਿਸ ਤਰ੍ਹਾਂ ਉਧਾ ਸਕਦਾ ਤਾਂ ਜੋ ਮੇਰਾ ਮੁੱਖ ਕੰਮ ਮੈਨੂੰ ਲੱਭ ਸਕੇ ਸੰਿਆਸੀ ਨੇ ਬੜੀ ਹੀ ਸ਼ਾਂਤੀ ਨਾਲ ਕਹਿਣਾ ਸ਼ੁਰੂ ਕੀਤਾ ਕਿ ਰਾਜ ਇਸ ਦੇ ਲਈ ਬੜੇ ਹੀ ਸੌਖੇ ਸੌਖੇ ਉਪਾਅ ਹੁੰਦੇ ਨੇ ਸਭ ਤੋਂ ਪਹਿਲਾ ਉਪਾਅ ਹੈ ਕਰਮ ਕਰਕੇ ਭੁੱਲਦੇ ਜਾਓ ਤੁਸੀਂ ਜਿਹੜੇ ਕਰਮ ਕਰ ਰਹੇ ਹੋ ਆਪਣੇ ਯੋਗ ਬਣਨ ਦੇ ਲਈ ਉਸ ਕਰਮ ਨੂੰ ਕਰਨ ਤੋਂ ਬਾਅਦ ਭੁੱਲ ਜਾਓ ਇਹ ਨਾ ਕਦੇ ਸੋਚੇ ਕਿ ਉਸ ਨੂੰ ਕਰਨ ਨਾਲ ਤੁਹਾਨੂੰ ਕੀ ਮਿਲਿਆ ਜਾਂ ਮਿਲੇਗਾ ਐਸ ਲਈ ਹੀ ਕਿਹਾ ਜਾਂਦਾ ਹੈ ਤੁਸੀਂ ਸੁਣਿਆ ਹੋਵੇਗਾ ਕਿ ਕਰਮ ਕਰੋ ਫਲ ਦੀ ਚਿੰਤਾ ਨਾ ਕਰੋ ਇੱਛਾ ਨਾ ਰੱਖੋ ਜੇਕਰ ਤੁਸੀਂ ਫਲ ਦੀ ਚਿੰਤਾ ਕਰੋਗੇ ਅਸਲ ਵਿੱਚ ਤੁਸੀਂ ਕਰਮ ਕਰ ਹੀ ਨਹੀਂ ਰਹੇ ਹੋਗੇ ਅਕਸਰ ਬੰਦੇ ਦੇ ਦੁੱਖਾਂ ਦਾ ਇਹੀ ਇੱਕ ਬਹੁਤ ਵੱਡਾ ਕਾਰਨ ਹੁੰਦਾ ਹੈ ਉਹ ਸੋਚਦਾ ਹੈ ਕਿ ਮੈਂ ਕਰਮ ਤਾਂ ਚੰਗੇ ਕਰ ਰਿਹਾ ਪਰ ਮੈਨੂੰ ਫਲ ਨਹੀਂ ਪ੍ਰਾਪਤ ਹੋ ਰਿਹਾ ਤੇ ਇਹੀ ਦੁੱਖ ਉਸਦੇ ਮਨ ਨੂੰ ਖੇਸ ਪਹੁੰਚਾਉਂਦਾ ਰਹਿੰਦਾ ਹੈ ਉਸ ਨੂੰ ਆਪਣੇ ਟੀਚੇ ਤੋਂ ਢਕਾਉਂਦਾ ਰਹਿੰਦਾ ਹੈ ਕਿਸੇ ਕਰਮ ਨੂੰ ਕਰਨ ਤੋਂ ਬਾਅਦ ਆਪਣਾ ਮਲਾਂਕਣ ਜ਼ਰੂਰ ਕਰੋ पर फल दी चिंता ना करो राज ने महात्मा ਨੂੰ ਪੁੱਛਿਆ ਕਿ ਮਹਾਤਮਾ ਜੀ ਅਸੀਂ ਆਪਣਾ ਮਲਾਂਕੜ ਕਿਵੇਂ ਕਰ ਸਕਦੇ ਹਾਂ ਤਾਂ ਮਹਾਤਮਾ ਨੇ ਜਵਾਬ ਦਿੱਤਾ ਕਿ ਰਾਜ ਜਦੋਂ ਵੀ ਤੂੰ ਕੋਈ ਕੰਮ ਪੂਰਾ ਕਰਦਾ ਹੈ ਤਾਂ ਕੰਮ ਪੂਰਾ ਕਰਨ ਤੋਂ ਬਾਅਦ ਖੁਦ ਨੂੰ ਇਹ ਸਵਾਲ ਜ਼ਰੂਰ ਪੁੱਛੀ ਕਿ ਕੀ ਇਸ ਕੰਮ ਨੂੰ ਕਰਦੇ ਸਮੇਂ ਤੇਰਾ ਧਿਆਨ ਇਸੇ ਕੰਮ ਵਿੱਚ ਲੱਗਿਆ ਹੋਇਆ ਸੀ ਜਾਂ ਤੇਰਾ ਧਿਆਨ ਕਿਤੇ ਹੋਰ ਭਟਕ ਰਿਹਾ ਸੀ ਇਸ ਤਰ੍ਹਾਂ ਤੂੰ ਆਪਣੇ ਆਪ ਦਾ ਮੁਲਾਂਕਣ ਕਰ ਸਕਦਾ ਹੈ ਕਿ ਤੂੰ ਕਿੰਨੇ ਧਿਆਨ ਦੇ ਨਾਲ ਉਸ ਕੰਮ ਨੂੰ ਕਰ ਰਿਹਾ ਸੀ ਤੇ ਜਿੰਨੇ ਧਿਆਨ ਨਾਲ ਤੂੰ ਕਿਸੇ ਕਰਮ ਨੂੰ ਕਰੇਗਾ ਓਨੀ ਹੀ ਤੇਰੀ ਯੋਗਤਾ ਕਾਬਲੀਅਤ ਵਧਦੀ ਚਲੀ ਜਾਵੇਗੀ ਤੇ ਜੇਕਰ ਤੂੰ ਬਸ ਉਦਾਂ ਹੀ ਕਿਸੇ ਕੰਮ ਨੂੰ ਪੂਰਾ ਕਰਨ ਲਈ ਉਹ ਨੂੰ ਕਰਦਾ ਰਹੇਗਾ ਤਾਂ ਉਸ ਕਰਮ ਤੋਂ ਤੂੰ ਕਦੇ ਵੀ ਯੋਗ ਨਹੀਂ ਬਣ ਪਾਵੇਂਗਾ ਉਹ ਕਰਮ ਤਾਂ ਪੂਰਾ ਹੋ ਜਾਵੇਗਾ ਪਰ ਉਸਦਾ ਫਾਇਦਾ ਤੈਨੂੰ ਕਦੇ ਨਹੀਂ ਮਿਲੇਗਾ। ਅਸਲੀ ਆਪਨਾ ਮੁਲਾਂਕਣ ਇਸ ਤਰ੍ਹਾਂ ਕਰੋ ਕਿ ਤੁਹਾਡਾ ਧਿਆਨ ਉੱਥੇ ਟਿਕਿਆ ਹੋਇਆ ਸੀ ਜਾਂ ਨਹੀਂ। ਜਾਂ ਤੁਹਾਡੇ ਵਿਚਾਰ ਤੁਹਾਨੂੰ ਕਿਤੇ ਭਟਕਾ ਕੇ ਲੈ ਗਏ ਸੀ। ਤੇ ਕੋਸ਼ਿਸ਼ ਜ਼ਰੂਰ ਕਰੋ ਕਿ ਅਗਲੀ ਵਾਰ ਜਦੋਂ ਤੁਸੀਂ ਕੋਈ ਵੀ ਕਰਮ ਕਰੋ ਤਾਂ ਤੁਹਾਡੇ ਵਿਚਾਰ ਵੀ ਉਸ ਕਰਮ ਤੇ ਟਿਕੇ ਰਹਿਣ। ਇੱਧਰ ਉੱਧਰ ਦੂਸਰੀਆਂ ਗੱਲਾਂ ਵਿੱਚ ਨਾ ਭਟਕਣ। ਰਾਜਨੇਸ਼ ਗੱਲ ਉੱਪਰ ਇੱਕ ਸਵਾਲ ਪੁੱਛਿਆ ਕਿ ਮਹਾਤਮਾ ਜੀ ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ ਤਾਂ ਸਾਡਾ ਮਨ ਵਿਚਾਰਾਂ ਨਾਲ ਭਰ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੋਚਣ ਲੱਗਦਾ ਹੈ। ਤਾਂ ਅਸੀਂ ਕਿਸ ਤਰ੍ਹਾਂ ਆਪਣੇ ਮਨ ਨੂੰ ਇੱਕ ਹੀ ਕੰਮ ਉੱਪਰ ਟਿਕਾ ਕੇ ਰੱਖ ਸਕਦੇ ਹਾਂ? ਇਸ ਦੇ ਲਈ ਕੋਈ ਉਪਾਅ ਜ਼ਰੂਰ ਦੱਸੋ। ਮਹਾਤਮਾ ਨੇ ਇਸ ਦਾ ਜਵਾਬ ਦਿੰਦੇ ਹੋਏ ਕਹਿਣਾ ਸ਼ੁਰੂ ਕੀਤਾ ਕਿ ਰਾਜ ਜਦੋਂ ਵੀ ਤੁਸੀਂ ਕਿਸੇ ਕਰਮ ਨੂੰ ਕਰਦੇ ਸਮੇਂ ਆਪਣਾ ਪੂਰਾ ਧਿਆਨ ਉਸ ਵਿੱਚ ਲਗਾ ਦਿੰਦੇ ਹੋ ਤਾਂ ਫਿਰ ਤੁਹਾਡੇ ਵਿਚਾਰ ਉਸੇ ਕਰਮ ਉੱਪਰ ਕੇਂਦਰਿਤ रह ਸਕਦੇ ਨੇ ਪੂਰੀ ਇਕਾਗਰਤਾ ਪ੍ਰੇਮ ਤੇ ਭਾਵਨਾ ਨਾਲ ਕੀਤਾ ਗਿਆ ਕਰਮ ਤੁਹਾਡੇ ਵਿਚਾਰਾਂ ਨੂੰ ਇੱਧਰ ਉੱਧਰ ਭਟਕਣ ਨਹੀਂ ਦੇਵੇਗਾ ਵਿਚਾਰ ਤੁਹਾਨੂੰ ਉਦੋਂ ਹੀ ਭਟਕਾਉਂਦੇ ਨੇ ਜਦੋਂ ਤੁਸੀਂ ਉਸ ਕਰਮ ਨੂੰ ਪੂਰੀ ਇਕਾਗਰਤਾ ਨਾਲ ਨਹੀਂ ਕਰਦੇ ਉਸ ਵਿੱਚ ਪੂਰਾ ਪਿਆਰ ਨਹੀਂ ਪਾਉਂਦੇ ਉਸ ਵਿੱਚ ਪੂਰੀ ਭਾਵਨਾ ਨਹੀਂ ਦਿਖਾਉਂਦੇ ਜਦੋਂ ਇਹ ਤਿੰਨੇ ਚੀਜ਼ਾਂ ਤੁਸੀਂ ਉਸ ਕਰਮ ਵਿੱਚ ਮਿਲਾ ਦਿੰਦੇ ਹੋ ਤਾਂ ਸੁਭਾਵਿਕਲੀ ਗੱਲ ਹੈ ਕਿ ਤੁਸੀਂ ਪੂਰੀ ਤਰ੍ਹਾਂ ਉਸ ਕਰਮ ਵਿੱਚ ਘੁਲ ਮਿਲ ਜਾਂਦੇ ਹੋ ਤੇ ਤੁਹਾਡਾ ਮਨ ਇੱਕ ਹੀ ਜਗ੍ਹਾ ਟਿਕਿਆ ਰਹਿੰਦਾ ਹੈ ਸੰਿਆਸੀ ਨੇ ਆਪਣੀ ਗੱਲ ਖਤਮ ਕਰਦੇ ਹੋਏ ਕਿਹਾ ਕਿ ਜੇਕਰ ਕੋਈ ਇਨਸਾਨ ਇਹਨਾਂ ਗੱਲਾਂ ਦੀ ਸਹੀ ਢੰਗ ਨਾਲ ਵਰਤੋਂ ਕਰਦਾ ਹੈ ਇਹਨਾਂ ਗੱਲਾਂ ਦਾ ਪਾਲਣ ਕਰਦਾ ਹੈ ਤਾਂ ਕਿਸੇ ਵੀ ਕਰਮ ਦੇ ਲਈ ਆਪਣੇ ਆਪ ਨੂੰ ਯੋਗ ਬਣਾ ਸਕਦਾ ਹੈ ਇੱਕ ਵਾਰ ਜਦੋਂ ਉਹ ਯੋਗ ਬਣ ਜਾਵੇ ਤਾਂ ਉਸ ਬੱਚੇ ਦੀ ਤਰ੍ਹਾਂ ਉਸ ਦਾ ਕਰਮ ਉਸ ਨੂੰ ਆਪਣੇ ਆਪ ਲੱਭ ਲੈਂਦਾ ਹੈ ਸੁਰਾਜ ਨੂੰ ਕੁਝ ਕੁ ਫਲਾਂ ਦੇ ਬਦਲੇ ਜੀਵਨ ਭਰ ਦਾ ਗਿਆਨ ਪ੍ਰਾਪਤ ਹੋ ਚੁੱਕਿਆ ਸੀ ਉਸ ਨੂੰ ਤਸੱਲੀ ਹੋ ਚੁੱਕੀ ਸੀ ਉਸ ਦੇ ਸਾਰੇ ਮਨ ਦੇ ਸਵਾਲ ਖਤਮ ਹੋ ਚੁੱਕੇ ਸੀ ਉਸਨੇ ਮਹਾਤਮਾ ਨੂੰ ਮੱਥਾ ਟੇਕਿਆ ਤੇ ਉੱਥੋਂ ਆਪਣੇ ਘਰ ਵੱਲ ਨੂੰ ਤੁਰ ਪਿਆ ਰਾਤ ਹੋ ਚੁੱਕੀ ਸੀ ਤੇ ਰਸਤੇ ਵਿੱਚ ਹਨੇਰਾ ਛਾਇਆ ਵਾਸੀ ਉਹ ਇਹਨਾਂ ਗੱਲਾਂ ਬਾਰੇ ਵਿਚਾਰ ਕਰਦਾ ਹੋਇਆ ਆਪਣੇ ਘਰ ਤੱਕ ਪਹੁੰਚ ਜਾਂਦਾ ਹੈ ਸੋ ਦੋਸਤੋ ਉਮੀਦ ਹੈ ਕਿ ਇਸ ਕਹਾਣੀ ਤੋਂ ਤੁਹਾਡੇ ਦਿਲ ਦੇ ਕਈ ਸਵਾਲ ਹੱਲ ਹੋਏ ਹੋਣਗੇ